ਸਫਾਈ ਸੇਵਕ ਯੂਨੀਅਨ ਪੰਜਾਬ ਦੇ ਸੱਦੇ ਤਹਿਤ ਪੰਜਾਬ ਸਰਕਾਰ ਦੀਆਂ ਮੁਲਾਜ਼ਮਾਂ ਵਿਰੋਧੀ ਨੀਤੀਆਂ ਖਿਲਾਫ ਸਫਾਈ ਸੇਵਕ ਯੂਨੀਅਨ ਵੱਲੋਂ ਕੀਤੀ ਗਈ ਹੜਤਾਲ। ਪੱਤਰਕਾਰਾਂ ਨਾਲ ਗੱਲਬਾਤ ਦੌਰਾਨ ਸਫਾਈ ਸੇਵਕ ਯੂਨੀਅਨ ਨਿਹਾਲ ਸਿੰਘ ਵਾਲਾ ਦੇ ਕਰਮਚਾਰੀਆਂ ਨੇ ਦੱਸਿਆ ਕਿ ਆਊਟਸੋਰਸ ਅਤੇ ਕੱਚੇ ਮੁਲਾਜ਼ਮਾਂ, ਜਿਨ੍ਹਾਂ ਦੇ ਵਿੱਚ ਸਫਾਈ ਸੇਵਕ, ਸੀਵਰੇਜ ਮੈਨ, ਮਾਲੀ, ਬੇਲਦਾਰ, ਸੇਵਾਦਾਰ, electrician, pump operator, clerk, driver ਆਦਿ ਦੀਆਂ ਸਮੱਸਿਆਵਾਂ ਤੇ ਰੈਗੂਲਰ ਕਰਨ ਸੰਬੰਧੀ ਤੇ ਇਸ ਕਿੱਤੇ ਨੂੰ ਪ੍ਰਾਈਵੇਟ ਕੰਪਨੀਆਂ ਨੂੰ ਠੇਕੇ ਤੇ ਦੇਣ ਦੇ ਮਤੇ ਨੂੰ ਕੈਂਸਲ ਕਰਨ ਦੀ ਮੰਗ ਕੀਤੀ। ਨਿਹਾਲ ਸਿੰਘ ਵਾਲਾ ਤੇ ਬੱਧਨੀ ਕਲਾਂ ਦੇ ਨਗਰ ਪੰਚਾਇਤ ਦੇ ਸਫਾਈ ਸੇਵਕਾਂ ਨੇ ਆਪਣੀਆਂ ਹੱਕੀ ਮੰਗਾਂ ਨੂੰ ਨਾ ਮੰਨਣ ਤੇ ਚੋਣਾਂ ਵੇਲੇ ਖਮਿਆਜੇ ਭੁਗਤਣ ਦੀ ਗੱਲ ਆਖੀ।
ਰੈਗੂਲਰ ਕੀਤਾ ਜਾਊਗਾ ਬਿਨਾਂ ਸ਼ਰਤ। ਅੱਜ ਉਹ ਮੈਨੀਫੈਸਟੋ ਆਪਦਾ ਬਿਲਕੁਲ ਭੁੱਲ ਚੁੱਕੀ ਹੈ ਜੀ। ਐਡੀ ਵੱਡੀ ਗਿਣਤੀ ਨੂੰ ਮਾਰਨ ਤੇ ਹੋਈ ਪਈ ਹੈ, ਜਿਹਦੇ ਵਿੱਚ ਜ਼ਿਆਦਾਤਰ ਗਰੀਬ ਤਬਕਾ ਹੀ ਆ ਰਿਹਾ ਹੈ, ਜਿਨ੍ਹਾਂ ਦੀ 10-10, 12 ਹਜ਼ਾਰ ਰੁਪਇਆ ਤਨਖਾਹ ਹੈ ਤੇ ਅੱਜ ਉਹਨਾਂ ਦਾ ਗੁਜ਼ਾਰਾ ਪੁੱਛੋ ਵੀ ਕਿਵੇਂ ਹੋ ਰਿਹਾ। ਉਹਦੇ ਉਲਟ ਜਾ ਕੇ ਸਰਕਾਰ ਨੇ, ਅਸੀਂ ਤਾਂ ਕਹਿੰਦੇ ਹਾਂ ਕਿ ਸਾਨੂੰ ਪੱਕਾ ਰੁਜ਼ਗਾਰ ਦਿੱਤਾ ਜਾਵੇ ਤਾਂ ਕਿ ਮੰਨ ਲਓ ਸਾਡੇ 13 ਦੇ ਵਿੱਚ ਅਸੀਂ ਆਏ, 13, 14 ਦੇ, 14 ਦੇ, 15 ਦੇ ਵਿੱਚ ਸਾਡੇ ਕੋਲੇ ਕੰਪਿਊਟਰ ਕਲਰਕ ਆ ਗਏ ਵਿਚਾਰੇ। ਸੋ ਸਾਰੇ ਸਾਥੀਆਂ ਨੂੰ ਜਿਵੇਂ ਕਿ ਇਹ ਪ੍ਰੋਗਰਾਮ ਆਪਾਂ ਉਲੀਕਿਆ ਗਿਆ, ਉਸ ਦੇ ਬਾਰੇ ਜਾਣੂ ਕਰਵਾ ਦਈਏ। ਇਸ ਦੇ ਵਿੱਚ ਆਪਾਂ ਨੂੰ ਮੰਨ ਲਓ ਇਹਨਾਂ ਨੇ ਆਊਟਸੋਰਸ ਜਿਵੇਂ ਵੀ ਕਲੈਰੀਕਲ ਸਟਾਫ ਸੀ, ਇਲੈਕਟ੍ਰੀਸ਼ੀਅਨ ਸੀਗਾ ਤੇ ਜਾਂ ਆਪਣਾ ਡੋਰ ਟੂ ਡੋਰ ਕਲੈਕਸ਼ਨ ਵਾਲੇ ਸੀਗੇ। ਸਰਕਾਰ ਨੇ ਆਪਾਂ ਨੂੰ, ਮੰਗ ਤਾਂ ਸਾਡੀ ਮੁਲਾਜ਼ਮਾਂ ਦੀ ਇਹ ਸੀ ਕਿ ਸਾਨੂੰ ਬਿਨਾਂ ਸ਼ਰਤ ਤੋਂ ਰੈਗੂਲਰ ਕੀਤਾ ਜਾਵੇ, ਪੱਕੀ ਭਰਤੀ ਦਿੱਤੀ ਜਾਵੇ, ਪਰ ਸਰਕਾਰ ਸਾਡੇ ਲਈ ਉਲਟ ਫੈਸਲਾ ਲੈ ਕੇ ਆਈ ਹੈ ਕਿ ਅਗਲੀ ਤੁਹਾਨੂੰ ਕੰਪਨੀ ਥਰੂ ਪੈਸਕੋ ਕੰਪਨੀ ਨੂੰ ਸੌਂਪਿਆ ਜਾਊਗਾ। ਅਸੀਂ ਤਾਂ ਇਹ ਮੰਗ ਮੰਨੀ ਨਹੀਂ। ਅਸੀਂ ਤਾਂ ਤੁਹਾਡੇ ਪੱਕਾ ਰੁਜ਼ਗਾਰ ਮੰਗਿਆ। ਸਾਡਾ ਰੁਜ਼ਗਾਰ ਆ, ਜੇ ਅਸੀਂ 7-7, 8-8 ਸਾਲ, 15-15 ਸਾਲ ਲਾ ਕੇ ਅੱਜ ਸਾਨੂੰ ਕੰਪਨੀਆਂ ਵਿੱਚ ਹੀ ਜਾਣਾ ਹੁੰਦਾ ਤਾਂ ਪਹਿਲਾਂ ਹੀ ਚਲੇ ਜਾਂਦੇ। ਸਾਰੇ ਕਿਸੇ ਲਾਲਚ ਕਰਕੇ ਇੰਨੀ ਥੋੜੀ ਨਾ ਮਾਤਰ ਤਨਖਾਹ ਤੇ ਗੁਜ਼ਾਰਾ ਨਹੀਂ ਹੁੰਦਾ ਜਿਸ ਤੇ।
ਜਿਹੜੀ ਕੰਪਨੀ ਆ ਰਹੀ ਹੈ, ਪੈਸਕੋ ਕੰਪਨੀ ਹੈ ਸ਼ਾਇਦ, ਇਸ ਦੇ ਵਿੱਚ ਜਿਹੜੇ ਜਿਹੜੇ ਮਹਿਕਮੇ ਜਾ ਰਹੇ ਆ ਸਫਾਈ ਸੇਵਕਾਂ ਨੂੰ ਛੱਡ ਕੇ। ਸਫਾਈ ਸੇਵਕਾਂ ਨੂੰ ਕਿਉਂ ਛੱਡਤਾ? ਕਿਉਂਕਿ ਇਹਨਾਂ ਦਾ ਹਜੇ ਕੰਟਰੈਕਟ ਪਿਆ 6 ਮਹੀਨੇ ਦਾ। ਮਾਰਚ ਦੇ ਵਿੱਚ ਜਾ ਕੇ ਆਉਣਾ। ਇਹਨਾਂ ਨੇ ਕੀ ਕਰਨਾ? ਲਾਲਚ ਦਿੱਤਾ, ਜਿਹਦੇ ਵਿੱਚ ਇਹਨਾਂ ਨੇ ਚੱਕਣੇ ਆ ਡੋਰ ਟੂ ਡੋਰ ਵਾਲੇ। ਡੋਰ ਟੂ ਡੋਰ ਵਾਲਿਆਂ ਨੂੰ ਕੀ ਹੋਊਗਾ ਕਿ ਸਾਨੂੰ ਤਨਖਾਹ ਮਿਲਣ ਲੱਗ ਜੂਗੀ। ਡੋਰ ਟੂ ਡੋਰ ਵਾਲਿਆਂ ਨੂੰ ਕੀ ਚਾਹੀਦਾ ਕਿ ਸਾਨੂੰ ਤਨਖਾਹ ਮਿਲਣ ਲੱਗ ਜੂਗੀ, ਸਾਨੂੰ ਲੋਕਾਂ ਦੇ ਨਾਲ ਲੜਨਾ ਨਹੀਂ ਪਊਗਾ, ਕੋਈ ਲਵੇ ਚਾਹੇ ਨਾ ਲਵੇ। ਜਿਹੜੇ ਹੋਰ ਕਲੈਰੀਕਲ ਸਟਾਫ ਆ ਜਾਂ ਇਲੈਕਟ੍ਰੀਸ਼ੀਅਨ ਆ, ਸੇਵਾਦਾਰ ਆ, ਜਿਹੜੇ ਦੂਜੇ ਸਟਾਫ ਆ, ਉਹਨਾਂ ਨੇ ਕੀ ਕਰਨਾ? ਤਨਖਾਹ ਵਧਾ ਦੇਣੀ। ਜਦੋਂ ਤਨਖਾਹ ਵਧ ਗਈ, ਉਹਨਾਂ ਨੇ ਕਹਿਣਾ ਸਾਨੂੰ ਕੀ ਇਹ ਕੰਪਨੀ, ਸਾਨੂੰ ਤਾਂ ਤਨਖਾਹ ਚਾਹੀਦੀ ਹੈ। ਤੇ ਬਾਅਦ ਦੇ ਵਿੱਚ ਜਦੋਂ ਉਹਨਾਂ ਨੂੰ ਤਨਖਾਹ ਮਿਲਣ ਲੱਗ ਪਈ 18,000 ਜਾਂ 20,000, ਜਿੰਨੀ ਵੀ ਉਹ ਕਰਦੇ 15 16, ਆਪਣਾ ਵੀ ਮਨ ਆ ਜਿਹੜਾ ਲਲਚਾਊਗਾ, ਆਪਣਾ ਮਨ ਕਿਉਂ ਲਲਚਾਊਗਾ? ਯਾਰ ਫਲਾਨਾ ਬੰਦਾ ਤਾਂ ਇੰਨੀ ਤਨਖਾਹ ਲਈ ਜਾਂਦਾ, ਗੰਦ ਕੇ ਸਾਰੀ ਦਿਹਾੜੀ ਮੱਥਾ ਅਸੀਂ ਮਾਰਦੇ ਹਾਂ।